ਹਾਂਜੀ, ਸਵਾਗਤ ਹੈ ਜੀ ਕਿਸਾਨ ਭਰਾਵੋ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਕੋ ਘਰੇ ਤਿੰਨ ਟਰੈਕਟਰ ਆ ਜੀ, ਹਰੇਕ ਤਰ੍ਹਾਂ ਦਾ ਟਰੈਕਟਰ ਆ। ਜਿਹਨੇ ਕੋਈ ਆਪਣੇ ਤੋਰੇ ਫੇਰੇ ਵਾਸਤੇ ਲੈਣਾ, ਉਹਦੇ ਵਾਸਤੇ ਨਿੱਕਾ ਟਰੈਕਟਰ 265, ਇੱਕ ਖੜਾ ਜੀ 3630 ਹਾਲੈਂਡ ਵਾਲਿਆਂ ਦਾ, ਜਿਹਨੇ ਜ਼ਿਆਦੀ ਵਾਹੀ ਦਾ ਕੰਮ ਲੈਣਾ ਇਹ ਟਰੈਕਟਰ ਲੈ ਸਕਦਾ। ਇੱਕ sonalika 750 ਜੀ, DC model ਆ। ਬਾਕੀ ਪਹਿਲਾਂ ਆਪਾਂ ਜਾਣਕਾਰੀ ਦਿੰਨੇ ਆ ਜੀ ਇਸ ਟਰੈਕਟਰ ਬਾਰੇ ਜਿਹੜਾ mahindra 265 ਦਾ ਜੀ। ਇਹ ਦੇਖ ਸਕਦੇ ਹੋ ਤੁਸੀਂ, ਟਰੈਕਟਰ ਹੈਗਾ ਜੀ 96 ਮਾਡਲ, 96 ਮਾਡਲ ਟਰੈਕਟਰ ਆ ਜੀ ਤੇ ਹਰਿਆਣਾ ਨੰਬਰ ਆ, ਪੰਜਾਬ 'ਚ ਨਾ ਹੋਇਆ ਵੇ, ਇਹ ਪੰਜਾਬ 'ਚ ਨਾ ਹੋਇਆ ਵਾ। ਬਾਕੀ ਸੈਲਫ ਸਟਾਰਟ ਟਰੈਕਟਰ ਆ ਜੀ, ਇੰਜਨ ਗੇਅਰ ਦਾ ਚੰਗਾ, ਤੁਸੀਂ ਵਾਹ ਕੇ ਖਰੀਦ ਸਕਦੇ ਹੋ। ਅਗਲੇ ਟਾਇਰ ਪਏ ਜੀ 70 ਤੋਂ 75%, ਪੱਕੇ ਟਾਇਰ ਆ ਜੀ। ਮਗਰਲੇ ਟਾਇਰ ਪਏ ਆ ਜੀ ਆਪਣੇ 35 ਤੋਂ 40%, ਇਹ ਵੀ ਪੱਕੇ ਆ, ਕੋਈ ਰਬੜ ਵਾਲੇ ਨਹੀਂ। ਤੇ ਬਾਕੀ ਰੰਗ ਰੂਪ ਦਾ ਜਿੰਨਾ ਪਿਆ ਟਰੈਕਟਰ ਨਾਲ ਦਾ ਜੀ, ਇੰਜਨ ਗੇਅਰ ਹਿੱਸੇ ਦਾ ਟਰੈਕਟਰ ਓਕੇ ਆ ਜੀ, ਤੁਸੀਂ ਵਾਹ ਕੇ ਖਰੀਦ ਸਕਦੇ ਹੋ। ਤੇ ਬਾਕੀ ਹੁਣ ਆਪਾਂ ਤੁਹਾਨੂੰ ਟਰੈਕਟਰ ਚਾਰ ਚਫੇਰਿਓਂ ਵਿਖਾ ਦਿੰਨੇ ਆ, ਸਾਈਡ ਤੋਂ ਵੀ ਵਿਖਾ ਦਿੰਨੇ ਆ, ਇਸ ਸਾਈਡ ਤੋਂ ਵੀ। ਸੁੱਕਾ ਟਰੈਕਟਰ ਹੈ ਜੀ, ਪੂਰਾ ਸੁੱਕਾ ਟਰੈਕਟਰ ਆ, ਆਪਦਾ ਤੁਸੀਂ ਚਲਾ ਕੇ ਖਰੀਦ ਕੇ ਫਿਰ ਖਰੀਦ ਸਕਦੇ ਹੋ ਜੀ। ਤੇ ਬਾਕੀ ਜੇ ਰੇਟ ਹੈ, ਰੇਟ ਵੀ ਬਹੁਤ ਜਾਇਜ਼ ਆ ਇਸ ਟਰੈਕਟਰ ਦਾ। ਇਹਦਾ ਹੈਗਾ ਜੀ 1,05,000 ਰੁਪਈਆ। 96 ਮਾਡਲ 265 ਦਾ ਰੇਟ ਹੈ ਜੀ 1,05,000 ਰੁਪਈਆ। ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਊਗਾ, ਉਹਦਾ ਮਾਣ ਤਾਣ ਵੀ ਵੀਰ ਕਰ ਦੇਣਗੇ। ਬਾਕੀ ਮਾਲਕ ਨਾਲ ਆਪਾਂ ਗੱਲਬਾਤ ਕਰਦੇ ਆ, ਉਹਨਾਂ ਤੋਂ ਨੰਬਰ ਵੀ ਲੈਨੇ ਆ। ਮਾਲਕ ਵੀਰ ਆਪਣੇ ਨਾਲ ਆ ਜੀ। ਤੇ ਹਾਂਜੀ, ਇਹ ਟਰੈਕਟਰ ਜੀ ਕਿੰਨੇ ਤੱਕ ਆਪਾਂ ਛੱਡ ਦੇਣਾ ਜੀ ਮੌਕੇ ਤੇ?
ਹਾਂਜੀ, ਬਸ ਜਿਹੜਾ ਦੂਰੋਂ ਚੱਲ ਕੇ ਆਵੇਗਾ ਉਹਨੂੰ 1000 ਰੁਪਏ ਤੇਲ ਪਾ ਕੇ ਦਿੱਤਾ ਜਾਵੇਗਾ, ਜਿਹੜਾ 100 ਕਿਲੋਮੀਟਰ ਤੇ ਆਵੇਗਾ।
ਹਾਂਜੀ, ਠੀਕ ਹੈ ਜੀ।
ਜਿਹੜਾ 50 ਕਿਲੋਮੀਟਰ ਦੇ ਅੰਦਰ ਆਵੇਗਾ ਉਹਨੂੰ 500 ਦਾ ਤੇਲ ਪਾ ਕੇ ਦਿੱਤਾ ਜਾਵੇਗਾ। ਬਾਕੀ ਮੌਕੇ ਮਾਣ ਤਾਨ ਵੀ ਕੀਤਾ ਜਾਵੇਗਾ ਤੇ ਟਰੈਕਟਰ ਪਾਣਾ ਵੀ ਦਿੱਤਾ ਜਾਵੇਗਾ।
ਦੇਖੋ ਜੀ, ਬਹੁਤ ਵਧੀਆ ਆਪਣੇ ਗੱਲ ਕੀਤੀ ਹੈ ਵੀਰ ਨੇ ਵੀ ਤੇਲ ਦਾ ਖਰਚਾ ਵੀ ਦਵਾਂਗੇ ਜੋ ਸੌਦਾ ਹੁੰਦਾ ਦੂਰ ਵਾਲੇ ਬੰਦੇ ਲਈ 1000 ਰੁਪਈਆ ਤਾਂ ਤੇਲ ਦਾ ਹੀ ਛੱਡਣਾ ਸਿੱਧਾ। ਤੇ ਬਾਕੀ ਟਰੈਕਟਰ ਸਾਰਾ ਓਕੇ ਜੀ?
Okay okay.
Engine gear ਦਾ ਵਾਹ ਕੇ ਖਰੀਦ ਸਕਦੇ?
ਬਸ ਵਾਹ ਕੇ ਖਰੀਦ ਸਕਦੇ।
ਚਲੋ ਜੀ, ਆਪਾਂ ਹੁਣ ਵਿਖਾ ਦਈਏ ਸੋਨਾਲੀਕਾ ਜੀ।
ਸੋਨਾਲੀਕਾ
ਸੋਨਾਲੀਕਾ ਆਪਣਾ ਹੈਗਾ ਜੀ 2000 ਮਾਡਲ।
2000 ਮਾਡਲ।
2000 ਮਾਡਲ ਸੋਨਾਲੀਕਾ ਤੁਸੀਂ ਦੇਖ ਸਕਦੇ ਹੋ, ਰਾਜਸਥਾਨ ਨੰਬਰ ਆ ਜੀ, ਤੇ ਪੰਜਾਬ 'ਚ ਨਾ ਹੋਇਆ, ਕਾਪੀ ਪੰਜਾਬ 'ਚ ਨਾ ਹੋਈ ਆ, ਨਾ ਦਾ ਕੋਈ ਆਪਾਂ ਨੂੰ ਦਿੱਕਤ ਨਹੀਂ ਹੈਗੀ।
ਪੰਜਾਬ 'ਚ ਹੋਇਆ। ਹਾਂਜੀ,
ਟਰੈਕਟਰ ਇਹ ਵੀ ਸਾਰਾ ਓਕੇ ਹੈ ਜੀ। ਤੇ ਬਾਕੀ ਪਾਵਰ ਸਟੀਅਰਿੰਗ ਟਰੈਕਟਰ ਆ, ਤੁਹਾਨੂੰ ਵਿਖਾ ਦਿੰਨੇ ਅੱਗੇ ਜਾ ਕੇ ਵੀ। ਕੈਮਰਾਮੈਨ ਨੂੰ ਆਪਾਂ ਕਹਿੰਦੇ ਪਾਵਰ ਸਟੀਅਰਿੰਗ ਆ ਜੀ, ਵਿਖਾ ਦਿਓ ਟਰੈਕਟਰ। ਤੇ ਪਰਲੇ ਪਾਸੇ ਦੀ ਹੋ ਜਾਓ। ਬਾਕੀ ਇਹ ਵੀ ਟਰੈਕਟਰ ਕਿਤੋਂ ਲੀਕ ਸ਼ੀਕਿੰਗ ਨਹੀਂ ਐ, ਸੁੱਕਾ ਟਰੈਕਟਰ ਪਿਆ ਜੀ, ਜ਼ਿਮੀਂਦਾਰਾ ਚੱਲਿਆ ਟਰੈਕਟਰ ਹੈ ਵਾਹੀ ਤੇ। ਤੇ ਬਾਕੀ ਰੰਗ ਸ਼ੋਅ ਲਾ ਕੇ ਰੱਖੀ ਰੱਖੀ ਸੀ ਵੀਰਾਂ ਨੇ, ਤਾਂ ਕਰਕੇ ਰੰਗ ਸ਼ੋਅ ਦਾ ਵੀ ਬਹੁਤ ਚੰਗਾ ਪਿਆ। ਤੇ ਬਾਕੀ ਜਿੰਨਾ ਪਿਆ ਰੰਗ ਰੂਪ ਇਹਦਾ ਵੀ ਓਰੀਜਨਲ ਰੰਗ ਹੈ ਜੀ ਸਾਰਾ, ਤੁਸੀਂ ਦੇਖ ਸਕਦੇ ਹੋ। ਟਾਇਰ ਤਾਂ ਆਪਣੀ ਕੰਡੀਸ਼ਨ ਪਈ 80% ਤੋਂ ਵੀ ਉੱਤੇ, ਰੇਡੀਅਲ ਟਾਇਰ ਅਪੋਲੋ ਦੇ ਜੀ, ਵਿਕਰਾਂਤ ਦੇ, ਇਹ ਵੀ ਟਾਇਰ ਬਹੁਤ ਚੰਗੇ ਆ ਜੀ। ਤੇ ਬਾਕੀ ਅਗਲੇ ਟਾਇਰ ਗੁੱਡੀਅਰ ਕੰਪਨੀ ਦੇ ਆ, ਪਾਵਰ ਸਟੀਅਰਿੰਗ ਲੱਗਿਆ ਦੇਖ ਸਕਦੇ ਹੋ ਤੁਸੀਂ। ਇੰਜਨ ਗੇਅਰ ਦਾ ਇਹਦਾ ਵੀ ਓਕੇ, ਕੋਈ ਬਲੋ ਨਹੀਂ, ਹਿੱਸੇ ਦਾ ਵੀ ਪੂਰਾ ਓਕੇ ਆ। ਬਾਕੀ ਇਹ ਮਾਡਲ ਡਬਲ ਕਲੱਚ ਚ ਆ ਜੀ, ਇਹ DC model international Sonalika ਵਾਲੇ, ਬਹੁਤ ਘੱਟ ਖਰਚਾ ਜੀ ਇਹਨਾਂ ਦਾ, ਕਿਉਂਕਿ ਹਿੱਸਾ ਵੀ ਬਹੁਤ ਵਧੀਆ, ਸਪੀਡਾਂ ਇਹਨਾਂ ਦੀਆਂ ਵਾਹੀ ਹੋਈ ਤੇ ਬਹੁਤ ਘੱਟ ਖਰਚਾ ਜੀ। ਬਾਕੀ ਇਹਦੇ ਬਾਰੇ ਆਪਾਂ ਰੇਟ ਬਾਰੇ ਜਾਣਕਾਰੀ ਲੈਂਦੇ ਆ ਤੇ ਮਾਣ ਤਾਨ ਪੁੱਛਦੇ ਕਿੰਨਾ ਹੋ ਜਾਊਗਾ ਇਹ ਜੀ। ਰੇਟ ਦੱਸੋ ਜੀ ਇਹਦਾ।
ਇਹਦਾ ਜੀ 2,20,000 ਰੁਪਏ।
2,20,000 ਰੁਪਿਆ ਇਹਦਾ ਰੇਟ ਆ ਜੀ। sonalika 750 ਦਾ 2000 ਮਾਡਲ ਆ ਜੀ। ਤੇ
ਇਹਦੇ ਨਾਲ ਵੀ ਇਹੋ ਛੋਟ ਦਿੱਤੀ ਜਾਵੇਗੀ, ਜਿਹੜਾ 50 ਕਿਲੋਮੀਟਰ ਅੰਦਰ ਆਵੇਗਾ ਉਹਨੂੰ 500, ਜਿਹੜਾ 100 ਕਿਲੋਮੀਟਰ ਅੰਦਰ ਆਵੇਗਾ ਉਹਨੂੰ 1000 ਦਾ, ਜਿਹੜਾ 200 ਕਿਲੋਮੀਟਰ ਆਵੇਗਾ 20 ਲੀਟਰ ਤੇਲ ਦਿੱਤਾ ਜਾਵੇਗਾ।
200 ਕਿਲੋਮੀਟਰ ਵਾਟ ਤੋਂ ਜਿਹੜਾ ਆਊਗਾ ਜੀ, 20 ਲੀਟਰ ਤੇਲ ਦਿੱਤਾ ਜਾਊਗਾ ਜੀ।
ਸੌਦਾ ਜੋ ਮੌਕੇ ਤੇ ਮਾਨਤਨ ਹੋਏਗਾ।
ਜਦੋਂ ਹਾਂਜੀ ਸੌਦਾ ਹੋਊਗਾ। ਬਾਕੀ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਇਹਦਾ ਵੀਰ ਮਾਨਤਾਨ ਵੀ ਪੂਰਾ ਕਰਨਗੇ। ਇਹ ਨਹੀਂ ਵੀ ਆਪਣਾ ਜਿੰਨਾ ਰੇਟ ਪਾਤਾ ਵੀ ਕੋਈ ਫਿਕਸ ਆ, ਇਹਦੇ ਚੋਂ ਵੀ ਮਾਨਤਾਨ ਹੋਊਗਾ। ਜਿਹੜਾ ਆਪਣਾ ਵੀਡੀਓ ਦੇਖ ਕੇ ਚੈਨਲ ਦਾ ਆਪਣਾ ਸਕਰੀਨਸ਼ਾਟ ਲੈ ਕੇ ਆ ਜੇ ਤਾਂ ਪੂਰਾ ਮਾਨਤਾਨ ਕੀਤਾ। ਇੰਜਨ ਗੇਅਰ ਦਾ ਵਾਹ ਕੇ ਖਰੀਦ,
ਇੰਜਨ ਕੇ ਰੋਕ ਕੇ ਕੋਈ ਆਵਾਜ਼ ਨਹੀਂ, ਚਲਾ ਕੇ ਵੇਖ ਸਕਦਾ, ਵਾਹ ਕੇ ਵੇਖ ਸਕਦਾ।
ਸੈਲਫ ਸਟਾਰਟ ਆ ਜੀ?
ਸੈਲਫ ਸਟਾਰਟ ਹੈ।
ਸੈਲਫ ਸਟਾਰਟ ਆ, ਇੰਜਨ ਗੇਅਰ ਦਾ ਓਕੇ ਜੀ, ਵਾਹ ਕੇ ਖਰੀਦ ਸਕਦਾ ਜੀ। ਬਾਕੀ ਟਾਇਰ ਟੂਰ ਪਾਉਣ ਦੀ ਕੋਈ ਲੋੜ ਨਹੀਂ, ਟਰੈਕਟਰ ਬਸ ਲੈ ਜਾਓ ਤੇ ਵਾਹੀ ਕਰੋ ਆਪਦੀ, ਕਿਸੇ ਚੀਜ਼ ਤੇ ਮਰਜ਼ੀ ਲਾਓ, ਤੂੜੀ ਵਾਲੀ ਤੇ ਲਾਓ, ਰੀਪਰ ਤੇ ਲਾਓ, ਡਬਲ ਕਲੱਚ ਟਰੈਕਟਰ ਆ ਜੀ। ਤੇ ਸਰਵਿਸ ਹੋਈ ਵੀ ਹੈ ਜੀ ਇਸ ਟਰੈਕਟਰ ਦੀ, ਸਰਵਿਸ ਵੀ ਹੋਈ ਵੀ ਆ, ਕੋਈ ਤੇਲ ਬਦਲਣ ਦੀ ਲੋੜ ਨਹੀਂ। ਤੇ ਬਾਕੀ ਤੁਸੀਂ ਟਰੈਕਟਰ ਸਾਰਾ ਦੇਖ ਸਕਦੇ ਹੋ। ਜਿਹੜਾ ਸਮਾਨ ਨਾਲ ਹੋਊਗਾ ਜੀ, ਜਿਹੜਾ ਹੋਊਗਾ ਜਿਵੇਂ ਫੱਟੀ, ਡੰਡਾ, ਛਤਰੀ, ਜਿਹੜਾ ਸਮਾਨ ਹੁੰਦਾ ਉਹ ਸਾਰਾ ਨਾਲ ਦਿੱਤਾ ਜਾਊ। ਬਾਕੀ ਕਾਪੀ ਕਾਗਜ਼ਾਂ ਦਾ ਵੀ ਪੂਰਾ ਓਕੇ ਜੀ। ਅੱਗੇ ਆ ਗਿਆ ਜੀ ਟਰੈਕਟਰ ਆਪਣਾ ਹਾਲੈਂਡ 3630 ਹਾਲੈਂਡ, 2000 ਮਾਡਲ ਟਰੈਕਟਰ ਆ ਜੀ। ਸਾਰਾ ਓਰੀਜਨਲ A to Z, ਖੁੱਲਿਆ ਨਹੀਂ ਹਜੇ ਤੱਕ, ਨਾਲ ਦੇ ਟਾਇਰਾਂ 'ਚ ਆ ਜੀ। ਤੇ ਟਾਇਰ ਵੀ ਤੁਸੀਂ ਦੇਖ ਲਿਓ, 40 ਤੋਂ 45% ਨਾਲ ਦੇ ਟਾਇਰ, ਪੱਕੇ ਟਾਇਰ ਆ ਜੀ। ਤੇ ਇਹ ਪੰਜਾਬ ਨੰਬਰ ਹੈ ਜੀ, ਲੋਕਲ ਨੰਬਰ ਆਪਣੇ ਇੱਥੋਂ ਦਾ ਪੰਜਾਬ ਦਾ ਹੀ ਨੰਬਰ ਆ। ਹਜੇ ਸੀਲਡ ਟਰੈਕਟਰ ਆ ਜੀ ਸਾਰਾ, ਕਿਤੋਂ ਨਹੀਂ ਖੁੱਲਿਆ, ਕੋਈ ਲੈਫਟ ਟਾਪਾ ਨਹੀਂ ਚਕੀਚਾ ਹਜੇ ਤੱਕ, ਕੋਈ ਟਰੈਕਟਰ ਦੇ ਸਲਫ 'ਚ ਕਿਸੇ ਚੀਜ਼ 'ਚ ਕੋਈ ਨੁਕਸ ਨਹੀਂ, ਜੋੜ ਸਾਰੇ ਉਵੇਂ ਦੇ ਉਵੇਂ ਹੀ ਪਏ ਆ। ਬਾਕੀ ਰੰਗ ਵੀ ਬਹੁਤ ਚੰਗਾ ਪਿਆ, 2000 ਮਾਡਲ ਕੰਡੀਸ਼ਨ ਦੇ ਹਿਸਾਬ ਤੇ ਨਾਲ ਦਾ ਰੰਗ ਹਜੇ ਪਿਆ, ਕੋਈ ਰੰਗ ਨਹੀਂ ਪੇਂਟ ਨਹੀਂ ਹੋਇਆ, ਤੁਸੀਂ ਦੇਖ ਸਕਦੇ ਹੋ ਰੀਜਨਲ ਰੰਗ ਹੈ ਸਾਰਾ। ਟਾਇਰ ਵਿਖਾ ਦਿਓ, ਅਗਲੇ ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ, ਮਗਰਲੇ ਟਾਇਰ ਵੀ ਵਧੀਆ ਆਪਣੀ ਖਿਚਾਈ ਦੇ ਕੰਮ ਕਰਦੇ, ਪੂਰੀ ਗੁੱਡੀ ਖੜੀ ਆ ਹਜੇ। ਤੇ ਰਿੰਮਾਂ ਦਾ ਵੀ ਚਾਰੇ ਰਿਮ ਵੀ ਚੰਗੇ ਰੀਜਨਲ ਨਾਲ ਦੇ ਰਿਮ ਆ ਜੀ। ਸੈਲਫ ਸਟਾਰਟ ਆ ਇਹ ਵੀ ਟਰੈਕਟਰ?
ਸੈਲਫ ਸਟਾਰਟ ਹੈ।
ਸੈਲਫ ਸਟਾਰਟ ਇਹ ਟਰੈਕਟਰ ਆ ਜੀ। ਪੰਜਾਬ ਨੰਬਰ ਆ ਜੀ?
ਪੰਜਾਬ ਨੰਬਰ।
ਮਾਡਲ 2000 ਜੀ?
2000।
2000 ਮਾਡਲ ਆ। ਤੇ ਬਾਕੀ ਇਹਦੇ ਚ ਕੀ ਮਾਨਤਾਨ ਕਰੋਗੇ ਤੇ
ਇਹਦੇ 'ਚ ਫੁੱਲ ਮਾਨਤਨ ਕੀਤਾ ਜਾਵੇਗਾ। 2,30,000 ਰੁਪਏ ਮੁੱਲ ਹੈ ਤੇ ਮੌਕੇ ਤੇ ਜੋ ਵਾਧਾ ਘਾਟਾ ਹੋ ਜਾਏਗਾ।
2,30,000 ਰੁਪਏ ਦੀ ਕੀਮਤ ਆ। ਬਾਕੀ ਮੌਕੇ ਤੇ ਜਿਹੜਾ ਵੀਰ ਚੱਲ ਕੇ ਆਊਗਾ, 5 ਤੋਂ 7,000 ਦਾ ਆਪਣੇ ਚੈਨਲ ਲਈ ਆਪਾਂ ਮਾਨਤਾਨ ਕਰਾ ਦਾਂਗੇ ਇਸ ਟਰੈਕਟਰ ਦਾ। ਤੇ ਬਾਕੀ ਤੁਸੀਂ ਇਹਨੂੰ ਵਾਹ ਕੇ ਚੈੱਕ ਕਰ ਸਕਦੇ ਹੋ, ਜਿਵੇਂ ਮਰਜ਼ੀ ਚੈੱਕ ਕਰੋ ਜੀ, ਤੁਹਾਨੂੰ ਖੁੱਲੀ ਛੁੱਟੀ ਹੋਊਗੀ। ਠੀਕ ਹੈ ਜੀ?
ਹਾਂਜੀ।
ਇੰਜਨ ਗੇਅਰ ਦਾ ਓਕੇ ਜੀ?
ਓਕੇ ਓਕੇ, ਕੋਈ ਆਵਾਜ਼ ਨਹੀਂ, ਕੁਛ ਨਹੀਂ।
ਕੋਈ ਆਵਾਜ਼ ਨਹੀਂ। ਪੰਜਾਬ ਨੰਬਰ ਹੈ ਜੀ, ਕਾਪੀ ਕਾਗਜ਼ਾਂ ਦਾ ਵੀ ਟਰੈਕਟਰ ਓਕੇ ਆ। ਤੇ ਬਾਕੀ ਜੇ ਇਸ ਤਰ੍ਹਾਂ ਦੀ ਤੁਸੀਂ ਆਪਣੇ ਵੀਡੀਓ ਚੈਨਲ ਤੇ ਪਾਉਣਾ ਚਾਹੁੰਦੇ ਹੋ, ਆਪਣਾ ਨੰਬਰ ਦਿੱਤਾ ਹੈ, ਨੋਟ ਕਰ ਲਿਓ। ਤੇ ਇਹਨਾਂ ਤਿੰਨਾਂ ਟਰੈਕਟਰਾਂ ਚੋਂ ਕੋਈ ਵੀ ਟਰੈਕਟਰ ਤੁਸੀਂ ਖਰੀਦ ਸਕਦੇ ਹੋ ਜਿਹੜਾ ਤੁਹਾਨੂੰ ਚਾਹੀਦਾ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਨੰਬਰ
ਨੰਬਰ ਆਪਾਂ ਦੇ ਦਿੰਨੇ ਵੀਰ ਦਾ।
94637
94637 03592।
03592।
ਇਹ ਨੰਬਰ ਆਪਾਂ ਸਕਰੀਨ ਦੇ ਥੱਲੇ ਚਲਾ ਦਾਂਗੇ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਜੇ ਕੋਈ ਫੋਟੋਆਂ ਮੰਗਾਉਣੀਆਂ, ਫੋਟੋਆਂ ਵੀ ਮੰਗਾ ਸਕਦੇ ਹੋ, ਗੱਲ ਵੀ ਕਰ ਸਕਦੇ ਹੋ, ਸੌਦਾ ਵੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।